ਪਹਿਲਾਂ ਹੱਥਾਂ ਵਾਲੇ ਰਿਕਸ਼ੇ ਹੁੰਦੇ ਸੀ, ਜਿਹੜੇ ਲ- ਜਿਹੜੇ ਲੋਕ ਨੇ ਹੱਥਾਂ ਨਾਲ ਰਿਕਸ਼ੇ ਚਲਾਉਂਦੇ ਸੀਗੇ, ਪੈਰਾਂ ਨਾਲ ਰਿਕਸ਼ੇ ਚਲਾਉਂਦੇ ਸੀ। ਅੱਜ ਕੱਲ੍ਹ ਜਿਹੜੇ ਈ ਰਿਕਸ਼ੇ ਆ ਚੁੱਕੇ ਨੇ ਤੇ ਇਹਨਾਂ ਦੇ ਆਉਣ ਦੇ ਨਾਲ ਕਿੰਨਾ ਕੁ ਫਰਕ ਪੈ ਗਿਆ। ਅਸੀਂ ਇਸ ਵਕਤ ਅਕਾਲ ਤਖਤ ਸਾਹਿਬ ਦੇ ਕੋਲ ਮੌਜੂਦ ਹਾਂ। ਜਿਹੜੇ ਇਹ ਰਿਕਸ਼ੇ ਨੇ ਤੁਹਾਨੂੰ ਅੱਜ ਕੱਲ੍ਹ ਬਹੁਤ ਹੀ ਘੱਟ ਸੰਖਿਆ ਦੇ ਵਿੱਚ ਵੇਖਣ ਨੂੰ ਮਿਲਦੇ ਹੋਣਗੇ, ਕਿਉਂਕਿ ਦੇਖਿਆ ਜਾਵੇ ਕਿ ਈ ਰਿਕਸ਼ੇ ਆਉਣ ਨਾਲ, ਆਟੋ ਆਉਣ ਦੇ ਨਾਲ ਇਹਨਾਂ ਦੇ ਕੰਮ 'ਚ ਕਿੰਨਾ ਕੁ ਫਰਕ ਪੈ ਗਿਆ। ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਰਿਕਸ਼ੇ ਚਲਾਉਂਦੇ ਨੂੰ?
ਮੈਨੂੰ ਘੱਟੋ ਘੱਟ ਪੰਜਾਹ ਪਚਵੰਜਾ ਸਾਲ ਹੋ ਚੱਲੇ ਜੀ।
ਪੰਜਾਹ ਪਚਵੰਜਾ ਸਾਲ?
ਹਾਂ।
ਕਦੋਂ ਦਾ ਸ਼ੁਰੂ ਕੀਤਾ ਸੀ?
ਉਦੋਂ ਪੰਜਾਹ ਪੈਸੇ ਸਵਾਰੀ ਚੱਲ, ਜਵਾਨੀ ਵੇਲੇ ਚਲਾਇਆ ਮੈਂ ਰਿਕਸ਼ਾ।
ਅੱਛਾ।
ਪੰਜਾਹ ਪੈਸੇ ਚੱਲਦੇ ਸਵਾਰੀ ਦੇ, ਤੇਲੀ ਸਵਾਰੀ ਚੱਲਦੀ ਦਰਬਾਰ ਸਾਹਿਬ ਦੀ। ਤੇ ਹੁਣ ਤੱਕ ਹੁਣ ਮਸ਼ੀਨਰੀ ਬਹੁਤ ਜ਼ਿਆਦੀ ਹੋ ਗਈ ਆ ਤੇ ਸਾਡੇ ਕੋਲ ਗੱਲ ਨਹੀਂ ਬਣਦੀ ਉਹ ਜਿਹੀ। ਹੁਣ ਆ ਦੋ ਸੌ, ਢਾਈ ਸੌ, ਦੋ ਢਾਈ ਸੌ ਰੁਪਈਆ ਬਣਦਾ ਸਾਰਾ ਜੀ।
ਕੋਈ ਕਾਰੋਬਾਰ ਨਹੀਂ ਗਾ ਉਹਦਾ ਹੈਗਾ, ਸਾਡੇ ਕੋਲ ਰਿਕਸ਼ਾ ਹੀ ਆ, ਚਲਾਉਂਦੇ ਆ। ਹੁਣ ਤੇ ਸਾਡੇ ਗੋਡੇ ਪੀੜ ਕਰਨ ਡੈ ਪਏ ਆ ਤੇ ਕਾਰੋਬਾਰ ਦੇ ਕੋਈ ਨਹੀਂ ਗਾ ਚੱਲਦਾ। ਇਹ ਬੈਟਰੀ ਨੇ ਸਾਡਾ ਜਿਹੜਾ ਆ ਜੁਗਾੜ ਸਾਰਾ ਖੋਹ ਲਿਆ ਹੈ।
ਜੇ ਅਸੀਂ ਸਵਾਰੀ ਕੋ ਕਦੇ ਚਾਲੀ ਪੰਜਾਹ ਮੰਗ ਰਹੇ ਤੇ ਬੈਟਰੀ ਵਾਲਾ ਆਂਦਾ ਆਜੋ ਦਸ ਦਸ ਰੁਪਏ ਦੇ ਦੇ। ਹਾਂਜੀ, ਇਹ ਸਾਡੀ ਸਵਾਰੀ ਖੋਹਣ ਡਿਆ, ਸਾਡੀ ਰੋਟੀ ਖੋਹਣ ਡਿਆ ਭਾਜੀ। ਸਵਾਰੀ ਵੀਹ ਰੁਪਏ ਦਿੰਦੀ ਹੈ।
ਬਹੁਤ ਲੱਗਦੀ ਮਿਹਨਤ ਜੀ, ਬੜੀ ਮਿਹਨਤ ਲੱਗਦੀ ਆ ਕਿ ਜਿੰਨੀਆਂ ਨਾੜਾਂ ਸਾਡੀਆਂ, ਇਕੱਲੀ ਇਕੱਲੀ ਨਾੜ ਜਿਹੜੀ ਹੈ ਇਹ ਹਿੱਲਣ ਪੈਂਦੀ ਹੈ ਰਿਕਸ਼ੇ ਨਾਲ। ਇਹ ਰਿਕਸ਼ਾ ਕੋ ਇਹ ਹਿੰਮਤ ਵਾਲੇ ਬੰਦੇ ਜਿਹੜੇ ਰਿਕਸ਼ਾ ਚਲਾ ਸਕਦੇ, ਦੂਜਾ ਜਿਹੜਾ ਗਾਂਹ ਪੀੜ੍ਹੀ ਉਹ ਨਹੀਂ ਚਲਾ ਸਕਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵੰਸ਼ਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ ਦ- ਅਕਾਲ ਤਖਤ ਸਾਹਿਬ ਦੇ ਕੋਲ। ਅਕਸਰ ਹੀ ਜੇ ਦੇਖਿਆ ਜਾਂਦਾ ਹੈ, ਲੋਕੀ ਜਦੋਂ ਦਰਬਾਰ ਸਾਹਿਬ ਆਉਂਦੇ ਨੇ ਤੇ ਇੱਥੇ ਰਿਕਸ਼ੇ ਚੱਲਦੇ ਤੁਹਾਨੂੰ ਹਮੇਸ਼ਾ ਦੇਖਦੇ ਹੋਣਗੇ। ਜੇ ਪਹਿਲਾਂ ਦੀ ਗੱਲ ਕਰ ਲਈਏ, ਪਹਿਲਾਂ ਹੱਥਾਂ ਵਾਲੇ ਰਿਕਸ਼ੇ ਹੁੰਦੇ ਸੀ, ਜਿਹੜੇ ਲ- ਜਿਹੜੇ ਲੋਕ ਨੇ ਹੱਥਾਂ ਨਾਲ ਰਿਕਸ਼ੇ ਚਲਾਉਂਦੇ ਸੀਗੇ, ਪੈਰਾਂ ਨਾਲ ਰਿਕਸ਼ੇ ਚਲਾਉਂਦੇ ਸੀ। ਅੱਜ ਕੱਲ੍ਹ ਜਿਹੜੇ ਈ ਰਿਕਸ਼ੇ ਆ ਚੁੱਕੇ ਨੇ ਤੇ ਇਹਨਾਂ ਦੇ ਆਉਣ ਦੇ ਨਾਲ ਕਿੰਨਾ ਕੁ ਫਰਕ ਪੈ ਗਿਆ। ਅਸੀਂ ਇਸ ਵਕਤ ਅਕਾਲ ਤਖਤ ਸਾਹਿਬ ਦੇ ਕੋਲ ਮੌਜੂਦ ਹਾਂ। ਜਿਹੜੇ ਇਹ ਰਿਕਸ਼ੇ ਨੇ ਤੁਹਾਨੂੰ ਅੱਜ ਕੱਲ੍ਹ ਬਹੁਤ ਹੀ ਘੱਟ ਸੰਖਿਆ ਦੇ ਵਿੱਚ ਵੇਖਣ ਨੂੰ ਮਿਲਦੇ ਹੋਣਗੇ, ਕਿਉਂਕਿ ਦੇਖਿਆ ਜਾਵੇ ਕਿ ਈ ਰਿਕਸ਼ੇ ਆਉਣ ਨਾਲ, ਆਟੋ ਆਉਣ ਦੇ ਨਾਲ ਇਹਨਾਂ ਦੇ ਕੰਮ 'ਚ ਕਿੰਨਾ ਕੁ ਫਰਕ ਪੈ ਗਿਆ, ਕਿੰਨਾ ਕੁ ਇਹਨਾਂ ਦੀ ਦਿਹਾੜੀ ਪੈਂਦੀ ਹੈ, ਸਾਰੀ ਗੱਲਬਾਤ ਕਰਾਂ, ਕਿਉਂਕਿ ਅਕਸਰ ਦੇਖਦੇ ਹਾਂ ਕਿ ਲੋਕੀ ਜਦ ਆਉਂਦੇ ਨੇ ਨਾ ਭਾਅ ਉਧਾਲ ਵੀ ਕਰਦੇ ਨੇ। ਜੇ ਇਹ ਰੁਪਈਏ ਤੀਹ ਮੰਗਦੇ ਨੇ, ਇਹਨਾਂ ਨੂੰ ਵੀਹ ਜਾਂ ਦਸ ਦਿੱਤੇ ਜਾਂਦੇ ਨੇ। ਸਾਰੀ ਗੱਲਬਾਤ ਕਰਾਂਗੇ ਕਿਉਂਕਿ ਇਹ ਵੀ ਇੱਕ ਇਨਸਾਨ ਨੇ, ਇਹਨਾਂ ਨੇ ਵੀ ਆਪਣਾ ਘਰ ਚਲਾਉਣਾ ਹੈ। ਤੇ ਸਾਡੇ ਨਾਲ ਮੌਜੂਦ ਨੇ ਇਹ ਬਜ਼ੁਰਗ ਲੋਕ ਨੇ ਜਿਹੜੇ, ਤੇ ਤੁਸੀਂ ਦੇਖ ਸਕਦੇ ਹੋ, ਅਕਸਰ ਵੇਖਦੇ ਆ ਨੌਜਵਾਨ ਜਿਹੜੇ ਨੇ ਕਿ ਕੋਈ ਹਾਰਡ ਵਰਕ ਨਹੀਂ ਕਰਦੇ, ਸਿਰਫ ਜਿਮ ਹੀ ਜਾਂਦੇ ਨੇ ਜਾਂ ਉੱਥੇ ਜਿਹੜੇ ਮਿਹਨਤ ਕਰਦੇ ਨੇ, ਤੇ ਜਿਹੜੇ ਇਹ ਲੋਕ ਨੇ ਇਹ ਅਸਲ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਨੇ। ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਕਲਮ ਸਿੰਘ ਜੀ।
ਬਾਪੂ ਜੀ, ਕਿੰਨਾ ਟਾਈਮ ਹੋ ਗਿਆ ਰਿਕਸ਼ੇ ਚਲਾਉਂਦੇ ਨੂੰ?
ਮੈਨੂੰ ਘੱਟੋ ਘੱਟ ਪੰਜਾਹ ਪਚਵੰਜਾ ਸਾਲ ਹੋ ਚੱਲੇ ਜੀ।
ਪੰਜਾਹ ਪਚਵੰਜਾ ਸਾਲ?
ਹਾਂ।
ਕਦੋਂ ਦਾ ਸ਼ੁਰੂ ਕੀਤਾ ਸੀ?
ਉਦੋਂ ਪੰਜਾਹ ਪੈਸੇ ਸਵਾਰੀ ਚੱਲ, ਜਵਾਨੀ ਵੇਲੇ ਚਲਾਇਆ ਮੈਂ ਰਿਕਸ਼ਾ।
ਅੱਛਾ।
ਪੰਜਾਹ ਪੈਸੇ ਚੱਲਦੇ ਸਵਾਰੀ ਦੇ, ਤੇਲੀ ਸਵਾਰੀ ਚੱਲਦੀ ਦਰਬਾਰ ਸਾਹਿਬ ਦੀ। ਤੇ ਹੁਣ ਤੱਕ ਹੁਣ ਮਸ਼ੀਨਰੀ ਬਹੁਤ ਜ਼ਿਆਦੀ ਹੋ ਗਈ ਆ ਤੇ ਸਾਡੇ ਕੋਲ ਗੱਲ ਨਹੀਂ ਬਣਦੀ ਉਹ ਜਿਹੀ। ਹੁਣ ਆ ਦੋ ਸੌ, ਢਾਈ ਸੌ, ਦੋ ਢਾਈ ਸੌ ਰੁਪਈਆ ਬਣਦਾ ਸਾਰਾ ਜੀ। ਹੁਣ ਬੈਟਰੀ ਬਹੁਤ ਜ਼ਿਆਦੀ ਹੋ ਗਈ ਆ ਤੇ ਸਾਨੂੰ ਰੱਖਿਆ ਪੈਸੇ ਨੂੰ ਦੇ ਕੇ ਖੁਸ਼ ਨਹੀਂ। ਉਹਨਾਂ ਸੌ ਸੌ ਰੁਪਇਆ ਦਿੰਦੀ, ਅਸੀਂ ਆਪਣੀ ਮਜ਼ਦੂਰੀ ਮੰਗਾ ਲੈ ਅਸੀਂ ਬੈਟਰੀ ਕਰ ਲੈਂਦੇ ਆ।
ਹਾਂ। ਤੇ ਬਾਪੂ ਜੀ, ਜਦੋਂ ਤੁਸੀਂ ਪਹਿਲਾਂ ਰਿਕਸ਼ਾ ਚਲਾਉਂਦੇ ਉਦੋਂ ਕੀ ਇੱਥੋਂ ਦਾ ਮਾਹੌਲ ਕੀ ਹੁੰਦਾ ਸੀ, ਕਿੱਦਾਂ ਦਾ ਆਸ-ਪਾਸ ਹੁੰਦਾ ਸੀ, ਸੰਗਤ ਆਉਂਦੀ ਸੀ, ਤੁਸੀਂ ਨੂੰ ਲੈ ਸੰਗਤ ਨੂੰ ਲੈ ਕੇ ਆਉਂਦੇ ਸੀਗੇ, ਕਿੱਦਾਂ ਦਾ ਉਦੋਂ ਮਾਹੌਲ ਕਿੱਦਾਂ ਦਾ ਹੁੰਦਾ ਸੀ?
ਨਹੀਂ, ਉਦੋਂ ਵੀ ਮਾਹੌਲ ਬਹੁਤ ਵਧੀਆ ਸੀ, ਬਹੁਤ ਠੀਕ ਮਾਹੌਲ ਸੀ ਉਦੋਂ।
ਜੀ।
ਸੰਗਤ ਆਪਾਂ ਰਾਤ ਦਿਨ ਇੱਥੇ ਸੌਂਦੇ ਵੀ, ਰਾਤ ਰਾਤ ਚੌ ਰਾਤ ਵੀ ਸੌ ਜਾਂਦੇ ਇਸ ਵਕਤ ਬਾਹਰ ਹੀ।
ਜੀ ਜੀ
ਉਦੋਂ ਮਾਹੌਲ ਬਹੁਤ ਵਧੀਆ ਸੀ, ਕੋਈ ਗੱਲਬਾਤ ਨਹੀਂ, ਕੋਈ ਗੱਲ ਨਹੀਂ, ਵਧੀਆ ਬਾਹਰ ਹੋ ਗਿਆ।
ਜੀ।
ਹੁਣ ਇੰਨਾ
ਨਹੀਂ, ਤੇ ਕਿੰਨੇ ਕ ਪੈਸੇ ਕਿੰਨੇ ਚੱਲਦੇ ਸੀ?
ਉਦੋਂ ਪੰਜਾਹ ਪੈਸੇ ਸਵਾਰੀ ਚੱਲਦੀ ਸੀ ਬਸ, ਜਾਂ ਪੰਜਾਹ ਪੈਸੇ ਧੇਲੀ ਸਵਾਰੀ ਚੱਲਦੀ ਸੀ, ਇੱਕ ਰੁਪਏ ਦੋ ਸਵਾਰੀ ਜਾਂਦੀਆਂ ਸੀ।
ਪੰਜਾਹ ਰੁਪਏ। ਅੱਛਾ
ਜੇ ਉਹਦੀ ਮੈਂ ਗੱਲ ਕਰਦਾ, ਮੈਂ ਆਪਣੀ ਵੇਲੇ ਦੀ ਗੱਲ ਕਰਨ ਡਿਆ ਵਾਂ, ਜਵਾਨੀ ਵੇਲੇ।
ਅੱਛਾ। ਤੇ ਉਦੋਂ ਸੰਗਤ ਜਦੋਂ ਆਉਂਦੀ ਫਿਰ ਬਹਿੰਦੀ ਹੁੰਦੀ ਸੀ ਰਿਕਸ਼ੇ ਦੇ ਉਦੋਂ ਮਤਲਬ?
ਹਾਂਜੀ, ਉਦੋਂ ਰੱਖਿਆ ਕਰ ਰੱਖੇ ਕੰਮ ਹੀ ਰੱਖੇ ਦਾ ਸੀ ਤੇ ਉਦੋਂ ਟਾਂਗੇ ਰੱਖੇ ਸੀ, ਟੈਂਪੂ ਨਹੀਂ ਹੈਗੇ।
ਅੱਛਾ। ਅੱਛਾ।
ਇਹ ਸਭ ਕੁਝ ਬਾਅਦ ਚ ਆਇਆ ਫਿਰ।
ਅੱਛਾ, ਤੇ ਬਾਪੂ ਜੀ, ਕਿ ਤੁਸੀਂ ਵਾਹਵਾ ਲੰਮਾ ਸਮਾਂ ਹੋ ਗਿਆ ਤੁਹਾਨੂੰ, ਪੰਜਾਹ ਪਚਵੰਜਾ ਸਾਲ ਥੋੜੇ ਨਹੀਂ ਹੁੰਦੇ, ਮਤਲਬ ਕਿ ਅੱਧੀ ਜ਼ਿੰਦਗੀ ਨਿਕਲ ਜਾਂਦੀ ਹੈ ਇਨਸਾਨ ਦੀ। ਤੁਸੀਂ ਕਿੰਨੇ ਬਜ਼ੁਰਗ ਹੋ, ਅਹ ਫਰਕ ਕੀ ਦੇਖ ਰਹੇ ਹੋ ਕਿ ਇਹ ਚੀਜ਼ਾਂ ਆਉਣ ਦੇ ਨਾਲ, ਇੱਕ ਤੇ ਕਹਿੰਦੇ ਜਿਹੜੀ ਆ ਟੈਕਨੋਲੋਜੀ ਇਹ ਲੋਕਾਂ ਵਾਸਤੇ ਫਾਇਦੇਮੰਦ ਹੈ, ਤੁਹਾਡੇ ਲਈ ਕਿੰਨੀ ਕੁ ਨੁਕਸਾਨਦਾਇਕ ਹੋ ਗਈ ਹੈ ਟੈਕਨੋਲੋਜੀ ਆ ਜਿਹੜੇ ਈ ਰਿਕਸ਼ੇ ਆ ਗਏ ਜਿਹੜੇ?
ਸਾਡੇ ਵਾਸਤੇ ਸਾਡੇ ਰਾਸਤੇ ਦੀ ਬਹੁਤ ਨੁਕਸਾਨ ਆ। ਸਾਡੇ ਵਾਸਤੇ ਸਾਡਾ ਕੰਮ ਨਹੀਂ ਚੱਲਦਾ, ਸਾਡਾ ਇਹ ਨੁਕਸਾਨ ਹੁੰਦਾ ਭਾਈ, ਤੁਹਾਡਾ ਕਾਰੋਬਾਰ ਘਟ ਗਿਆ ਵਾ।
ਅੱਛਾ ਅੱਛਾ। ਤੇ
ਤੇ ਜੇ ਕਈ ਵਾਰ ਖਲੋ ਖਲੋ ਘੰਟਾ ਘੰਟੇ ਸਵਾਰੀ ਬਾਅਦ ਸਵਾਰੀ ਮਿਲਦੀ ਆ। ਜੇ ਕੋਈ ਦਸਾਂ ਵੀਹਾਂ ਦੀ ਮਿਲਦੀ ਸਵਾਰੀ, ਕਿਸੇ ਨੇ ਦਸ ਵੀਹ ਦੇਣੇ, ਵੱਧ ਤੋਂ ਵੱਧ ਨਹੀਂ ਦੇਣੇ ਗੇ।
ਨਹੀਂ, ਲੋਕੀ ਫੇਰ ਕਰਦੇ ਹੋਣਗੇ ਜੀ, ਨਹੀਂ ਮੈਂ ਤੀਹ ਦੇਣੇ ਨਹੀਂ, ਤੁਸੀਂ ਦਸ ਮੰਗਦੇ ਇਦਾਂ ਕਰਦੇ ਆ?
ਹਾਂਜੀ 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 ਕਿਸੇ ਕੋ ਤੀਹ ਮੰਗਿਆ, ਉਹਨਾਂ ਨੇ ਮੈਂ ਦਸ ਦੇ ਕੇ ਆਈ ਆ, ਬੈਂਡ ਜਾਂ ਦਸ ਰੁਪਏ ਲੈਂਦੇ, ਅਸੀਂ ਦਸ ਦੇਣੇ ਆ, ਤੇ ਫਿਰ ਕੀ ਕਰੀਏ? ਆਹ ਗੱਲਬਾਤ ਹੈ।
ਗੁਜ਼ਾਰਾ ਹੋ ਜਾਂਦਾ ਕਿ ਨਹੀਂ, ਮੁਸ਼ਕਿਲ ਹੀ ਹੈ?
ਇਸ ਤਰ੍ਹਾਂ ਬੜੀ ਮੁਸ਼ਕਿਲ ਹੈ ਜੀ, ਮਹਿੰਗਾਈ ਬਹੁਤ ਜ਼ਿਆਦੀ ਆ।
ਹਾਂਜੀ।
ਟਾਈਮ ਪਾਸ ਕਰਨਾ ਬੜੀ ਮੁਸ਼ਕਿਲ ਹੋ ਜਾਂਦਾ, ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ।
ਇੱਥੇ ਵੀ ਨਹੀਂ ਖਲੋਣ ਦਿੰਦੇ ਆਹ ਬੜੇ।
ਮਹਿੰਗਾਈ ਬਹੁਤ ਜ਼ਿਆਦੀ ਆ ਤੇ ਨਹੀਂ ਗੱਲ ਬਣਦੀ ਉਹ ਜੀ।
ਤੇ ਬਾਪੂ ਜੀ, ਅਹ ਜਿਹੜੀ ਸਵਾਰੀ ਆਉਂਦੀ ਆ ਉਹ ਭਾਅ ਤਾਲ ਕਰਦੀ, ਤੁਸੀਂ ਕਰਦੇ ਹੁੰਦੇ ਕਿ ਨਹੀਂ ਸਾਡੀ ਤਾਂ ਤੇ ਲੱਤਾਂ ਨਾਲ ਚਲਾਉਣਾ ਮਿਹਨਤ ਲੱਗਦੀ, ਕੀ ਉਦੋਂ ਮੰਨਦੇ ਸਵਾਰੀ ਗੱਲ?
ਹਾਂਜੀ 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 ਮੈਂ ਹਾਂਜੀ ਹਾਂਜੀ ਅੱਜ ਉਹ ਜੋ ਆਖੀਦਾ ਉਹ ਪੈਸੇ ਭਰਦੀ ਨਹੀਂ ਹੈ ਤੇ ਘਾਟੇ 'ਚ ਖੜਨੀ ਪੈਂਦੀ, ਕੀ ਕਰੀਏ।
ਅੱਛਾ। ਹੂੰ।
ਹਾਂਜੀ ਹਾਂਜੀ
ਇਕੱਠੇ ਲਈ।
ਅੱਛਾ, ਘੱਟ ਚ ਘੱਟ ਚ।
ਹਾਂਜੀ।
ਬਾਪੂ ਜੀ, ਤੁਹਾਨੂੰ ਕਿੰਨਾ ਸਮਾਂ ਹੋ?
ਮੈਨੂੰ ਚਾਲੀ ਪੰਜਾਹ ਸਾਲ ਹੋ ਚੱਲੇ ਆ ਤੇ ਕੋਈ ਕਾਰੋਬਾਰ ਨਹੀਂ ਗਾ ਉਹਦਾ ਹੈਗਾ।
ਅੱਛਾ।
ਸਾਡੇ ਕੋਲ ਰਿਕਸ਼ਾ ਹੀ ਆ, ਚਲਾਉਂਦੇ ਆ। ਹੁਣ ਤੇ ਸਾਡੇ ਗੋਡੇ ਪੀੜ ਕਰਨ ਡੈ ਪਏ ਆ ਤੇ ਕਾਰੋਬਾਰ ਦੇ ਕੋਈ ਨਹੀਂ ਗਾ ਚੱਲਦਾ।
ਹਾਂ।
ਇਹ ਬੈਟਰੀ ਨੇ ਸਾਡਾ ਜਿਹੜਾ ਆ ਜੁਗਾੜ ਸਾਰਾ ਖੋਹ ਲਿਆ ਹੈ।
ਅੱਛਾ।
ਹਾਂ, ਜੁਗਾੜ ਸਾਰਾ ਖੋਹ ਲਿਆ ਬੈਟਰੀ ਨੇ ਤੇ ਕਾਰੋਬਾਰ ਸਾਡਾ ਠੱਪ ਹੋ ਗਿਆ ਆ।
ਅੱਛਾ।
ਹਾਂਜੀ, ਇਹ ਆ ਵੀ ਸਾਨੂੰ ਕੋਈ ਆਮਦਨ ਨਹੀਂ ਹੋ ਰਹੀ।
ਤੇ ਮੈਂ ਬਾਪੂ ਜੀ ਵੇਖਿਆ ਜਾਵੇ ਤੁਸੀਂ ਕਹਿੰਦੇ ਗੋਡੇ ਦਰਦ ਕਿੰਨਾ ਕੁ, ਕਿਉਂਕਿ ਲੋਕੀ ਤਿੰਨ ਚਾਰ ਬਣਦੇ ਹੋ, ਜ਼ੋਰ ਪੂਰਾ ਲੱਗਦਾ ਹੋਣਾ ਕਿ ਨਹੀਂ?
ਹਾਂ, ਜ਼ੋਰ ਪੂਰਾ ਲੱਗਦਾ ਹੈ। ਜਦੋਂ ਦੋ ਸਵਾਰੀਆਂ ਬਹਾ ਲਈਦਾ, ਜ਼ੋਰ ਪੂਰਾ ਲੱਗਦਾ ਹੈ ਜੀ। ਉਹਦੇ ਵਿੱਚ ਕੋਈ ਤਿੰਨ ਵੀ ਬਹਾ ਲਾ, ਦੋ ਵੀ ਬਹਾ ਲਾ, ਤਾਂ ਜ਼ੋਰ ਪੂਰਾ ਲੱਗਦਾ ਤੇ ਪੈਸਾ ਨਹੀਂ ਗੀ ਭਰਦੀ ਸਵਾਰੀ ਸਾਨੂੰ।
ਅੱਛਾ, ਕੀ ਕਹਿੰਦੀ ਸਵਾਰੀ, ਕੀ ਕਹਿੰਦੀ?
ਸਵਾਰੀ ਕਹਿੰਦੀ ਆ ਦਸ ਦੇਣੇ ਆ, ਕੋਈ ਤੇ ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ ਆ, ਦਸ ਰੁਪਏ ਦੇਣੇ ਆ। ਅਸੀਂ ਬੈਟਰੀ ਤੇ ਆਏ ਆ, ਦਸ ਰੁਪਏ ਦੇਣੇ ਆ। ਉਹਨਾਂ ਨੂੰ ਸੌ ਵੀ ਭਰ ਦਿੰਦੇ ਆ, ਸਾਨੂੰ ਪੈਸਾ ਨਹੀਂ ਭਰਦੇ।
ਅੱਛਾ।
ਗਰੀਬ ਜਨਤਾ ਨੂੰ ਪੈਸਾ ਨਹੀਂ ਭਰਦੇ।
ਤੇ ਵੈਸੇ ਬਾਪੂ ਜੀ, ਵੈਸੇ ਕਈ ਲੋਕ ਠੇਕੇ ਤੇ ਲੈ ਕੇ ਆਉਂਦੇ ਰਿਕਸ਼ਾ, ਤੁਹਾਡਾ ਆਪਣਾ ਕਿ ਠੇਕੇ ਤੇ?
ਹਾਂਜੀ। ਨਹੀਂ, ਠੇਕੇ ਤੇ ਆ ਰਕਸ਼ਾ ਸਾਡਾ, ਕਿਰਾਏ ਕਿਰਾਇਆ ਜਿਹਾ।
ਤੇ ਉਹਦੀ ਕਿੰਨੀ ਬਣਦੀ ਹੈ? ਕਿੰਨਾ ਕਿਰਾਇਆ?
ਕਿਰਾਇਆ ਪੰਜਾਹ ਰੁਪਏ ਕਿਰਾਇਆ ਇਹਦਾ।
ਦਿਨ ਦਾ?
ਹਾਂ, ਦਿਨ ਦਾ ਪੰਜ ਵਜੇ ਤੱਕ।
ਤੇ ਕਿੰਨ ਅੱਛਾ, ਪੰਜ। ਤੇ ਕਿੰਨੇ ਕੁ ਵੱਟ ਲੈਂਦੇ ਤੁਸੀਂ ਦਿਨ ਦੇ?
ਦੋ ਢਾਈ ਸੌ ਰੁਪਇਆ ਬੜੇ ਜ਼ੋਰ ਨਾਲ ਬਣਦਾ ਸ਼ਾਮ ਤੱਕ।
ਅੱਛਾ।
ਹਾਂਜੀ।
ਪੰਜਾਹ ਰੁਪਏ ਕਿਰਾਇਆ ਲੱਗਦਾ ਜੇ ਆਉਣ ਦਾ ਜਾਣ ਦਾ ਬੱਸ ਦਾ।
ਅੱਛਾ, ਪੰਜਾਹ ਰੁਪਏ।
ਹਾਂਜੀ, ਤੀਹ ਰੁਪਏ ਆਉਣ ਤੇ ਤੀਹ ਜਾਣ। ਹਾਂਜੀ।
ਤੇ
ਸੌ ਸਾਨੂੰ ਇੱਥੇ ਚਾਹੀਦਾ, ਜਦੋਂ ਘਰੋਂ ਤੁਰਨਾ ਸੀ, ਸੌ ਤਾਂ ਇੱਥੇ ਖਰਚ ਹੁੰਦਾ ਸੀ ਸਾਡਾ।
ਅੱਛਾ।
ਜੇ ਅਸੀਂ ਸਵਾਰੀ ਕੋ ਕਦੇ ਚਾਲੀ ਪੰਜਾਹ ਮੰਗਣਾ ਤੇ ਬੈਟਰੀ ਵਾਲਾ ਆਂਦਾ ਆਜੋ ਦਸ ਦਸ ਰੁਪਏ ਦੇ ਦੇ। ਹਾਂਜੀ, ਇਹ ਸਾਡੀ ਸਵਾਰੀ ਖੋਹਣ ਡਿਆ, ਸਾਡੀ ਰੋਟੀ ਖੋਹਣ ਡਿਆ ਭਾਜੀ। ਸਵਾਰੀ ਵੀਹ ਰੁਪਏ ਦਿੰਦੀ ਹੈ, ਇਹ ਲੋਕ ਦਸਾਂ ਦੇ ਲਈ ਜਾਂਦੇ।
ਵੈਸੇ ਬਾਪੂ ਜੀ, ਵੇਖਿਆ ਮਿਹਨਤ ਤੇ ਜ਼ਿਆਦਾ ਇਸ ਤੇ ਲੱਗਦੀ ਈ ਰਿਕਸ਼ੇ ਤੇ, ਬਸ ਐਦਾਂ ਹੱਥ ਚਲਾਉਣਾ ਹੁੰਦਾ।
ਹਾਂਜੀ, ਬਹੁਤ ਲੱਗਦੀ ਮਿਹਨਤ, ਬੜੀ ਮਿਹਨਤ ਲੱਗਦੀ ਆ ਕਿ ਜਿੰਨੀਆਂ ਨਾਲਾਂ ਸਾਡੀਆਂ, ਇਕੱਲੀ ਇਕੱਲੀ ਨਾਲ ਜਿਹੜੀ ਆ, ਇਹ ਲੰਡਾ ਪੈਂਦੀ ਹੈ ਰਕਸ਼ੇ ਦੇ। ਇਹ ਰਕਸ਼ਾ ਕੋ ਇਹ ਹਿੰਮਤ ਵਾਲੇ ਬੰਦੇ ਜਿਹੜੇ ਰਕਸ਼ਾ ਚਲਾ ਸਕਦੇ, ਦੂਜਾ ਜਿਹੜਾ ਗਾਂਹ ਪੀੜ੍ਹੀ ਉਹ ਨਹੀਂ ਚਲਾ ਸਕਦੀ।
ਨਹੀਂ ਚਲਾ ਸਕਦੇ। ਵੈਸੇ ਘੱਟ ਵੀ ਹੁੰਦੇ ਜਾ ਰਹੇ ਰਕਸ਼ੇ ਕਿ ਨਹੀਂ?
ਬਿਲਕੁਲ ਘੱਟ ਹੋ ਗਿਆ, ਬਿਲਕੁਲ ਘੱਟ ਹੋ ਗਿਆ ਰਕਸ਼ੇ।
ਹਾਂਜੀ, ਘੱਟ ਹੁੰਦੇ ਉਹਦਾ ਮੁੰਡੇ ਦੀ ਮੁਕਾਬਲੇ ਨਹੀਂ ਰਕਸ਼ਾ ਚਲਾਉਂਦੀ, ਇਹ ਪੁਰਾਣੇ ਬੰਦੇ ਰੱਖੀ ਜਾ ਰਹੇ।
ਰਕਸ਼ੇ ਦਾ ਖਤਮ ਹੀ ਕੰਮ ਕਰ ਦਿੱਤਾ ਹੈ, ਰਕਸ਼ਾ ਬਿਲਕੁਲ ਖਤਮ ਹੋ ਗਿਆ।
ਹਾਂਜੀ, ਹਰ ਬੰਦਾ ਬੈਟਰੀ ਵਾਲਾ ਭੱਜਦਾ।
ਹੁਣ ਤਾਂ ਟਾਵੇਂ ਟਾਵੇਂ ਰਕਸ਼ੇ ਰਹਿ ਗਏ ਆ, ਬਜ਼ੁਰਗ ਹੀ ਵਿਚਾਰੇ ਚਲਾਉਂਦੇ ਫਿਰਦੇ ਆ, ਗੱਭਰੂ ਕੋਈ ਨਹੀਂ ਚਲਾਉਂਦਾ, ਗੱਭਰੂ ਸਭ ਭੁੰਡੀਆਂ ਚਲਾਉਂਦੇ ਪਏ ਆ। ਹਾਂ, ਕੋਈ ਗਰੀਬ ਨੂੰ ਕੋਈ ਹਾਸਲ ਨਹੀਂ ਆਇਆ।
ਹਾਂਜੀ।
ਹਾਂਜੀ।
ਤੇ ਵੈਸੇ ਬਾਪੂ ਜੀ, ਦੇਖਿਆ ਜਾਵੇ ਤਾਂ ਅੱਜ ਕੱਲ ਦੇ ਨੌਜਵਾਨ ਕਈ ਨਸ਼ਿਆਂ 'ਚ ਹੀ ਵੜੇ ਰਹਿੰਦੇ ਆ, ਉਹਨਾਂ ਕੋਲ ਮੇਰੇ ਖਿਆਲ ਨਾਲ ਇਦਾਂ ਦੀ ਮਿਹਨਤ ਵੀ ਨਹੀਂ ਹੋਣੀ ਜਿੱਦਾਂ ਤੁਸੀਂ ਮਿਹਨਤ।
ਨਹੀਂ, ਨਹੀਂ ਕਰ ਸਕਦੇ, ਨਹੀਂ ਕਰ।
ਹਾਂ, ਉਹਨਾਂ ਕੋਲ ਮਿਹਨਤ ਨਹੀਂ ਕੀ ਹੋਣੀ ਜੇ ਜੇ- ਜਿਹੜੀ ਅਸੀਂ ਮਿਹਨਤ ਕਰ ਦਿੱਤੀ ਆ ਖੁਰਾਕ ਸਿਰ ਤੇ, ਤੇ ਉਹਨਾਂ ਕੋਲ ਤਾਂ ਨੌਜਵਾਨ ਤੇ ਨਸ਼ਿਆਂ ਦੇ ਵਿੱਚ ਲੰਘੇ ਪਏ ਆ। ਇਹ ਚੀਜ਼ ਹੈਗੀ। ਹਾਂਜੀ।
ਤੇ ਵੈਸੇ ਕਦੀ ਕਿਸੇ ਵੱਡੇ ਅਫਸਰ ਜਾਂ ਕਿਸੇ ਸਰਕਾਰ ਦੇ ਕਿਸੇ ਨੇ ਕਦੀ ਕਿਤੇ ਕੀਤੀ ਕੀਤੀ ਗੱਲਬਾਤ ਕਿ ਸਾਡੇ ਲਈ ਵੀ ਕੁਛ ਸੋਚਿਆ ਜਾਵੇ, ਅਸੀਂ ਵੀ ਇਸ ਅਸੀਂ ਵੀ ਵੋਟਾਂ ਪਾਉਂਦੇ ਹਾਂ, ਅਸੀਂ ਵੀ ਸਰਕਾਰ ਨੂੰ ਬਣਾਉਂਦੇ ਹਾਂ, ਅਸੀਂ ਵੀ ਵੋਟ ਜਦੋਂ ਪਾਈ ਦੀ, ਕਿਸੇ ਕਦੀ ਗੱਲਬਾਤ ਰਾਬਤਾ ਕਦੀ ਕੋਈ ਆਇਆ ਕਿ?
ਨਹੀਂ ਜੀ, ਇਹ ਪਹਿਲੋਂ ਗੱਲਾਂ ਚੱਲਦੀਆਂ ਜੋ ਰੱਖਿਆ ਦਾ ਰੱਖਿਆ ਹੀ ਪੂਰਾ, ਇਹ ਜੋ ਟਾਂਗੇ ਰੱਖੇ ਦੇ ਕਿ ਹੁਣ ਤੇ ਟੈਂਪੂ ਨੂੰ ਵਾਲੇ ਰੱਖੇ ਤੇ ਕਿੰਨੇ ਸੁਣਾਈ ਕਰਨੀ
ਅੱਛਾ।
ਹੁਣ ਤਾਂ ਟੈਂਪੂ ਤੇ ਰਕਸ਼ੇ ਵਾਲੇ ਤੇ ਸੁਣਦਾ ਕੋਈ ਨੀ ਗੱਲ, ਰਕਸ਼ੇ ਵਾਲੇ ਦੀ ਨਹੀਂ ਕੋਈ ਗੱਲ ਸੁਣਦਾ ਹੁਣ।
ਆ। ਇਹ ਰੱਖੇ ਨੇ, ਇਹਦੇ ਜ਼ੀਰੋ ਨੰਬਰ ਤੇ ਆ ਗਿਆ ਵਾ।
ਹਾਂ, ਰਕਸ਼ੇ ਵਾਲੇ ਨੂੰ ਤਾਂ ਖਲੋਣ ਨਹੀਂ ਦਿੰਦੇ, ਆਂਦੇ ਭੱਜਾ ਭੱਜਾ ਇੱਥੋਂ।
ਅੱਛਾ।
ਉਹ ਬੰਦੇ ਨੂੰ ਬੰਦਾ, ਉਹ ਬੰਦੇ ਨੂੰ ਸਮਝੇ, ਬੰਦਾ ਸਮਝੇ, ਇਹ ਬੰਦਾ
ਹਾਂ, ਰਕਸ਼ੇ ਵਾਲੇ ਨੂੰ ਤਾਂ ਖਲੋਣ ਨਹੀਂ ਦਿੰਦੇ। ਹਾਂ, ਰਕਸ਼ੇ ਵਾਲੇ ਨੂੰ ਨਹੀਂ ਖਲੋਣ ਦਿੰਦੇ।
ਉਹ ਆਉਂਦੇ ਬੰਦਾ ਨਹੀਂ ਹੈ ਗਾਹ ਕਰਨਾ।
ਉਮ- ਉਮਰ ਕਿੰਨੀ ਤੁਹਾਡੀ?
ਮੇਰੀ ਪੰਜਾਹ ਸਾਲ ਉਮਰ ਹੋ ਗਈ, ਪੰਜਾਹ ਸਾਲ ਹੋ ਗਈ।
ਹੈਂ? ਤੁਹਾਡੀ ਕਿੰਨੀ ਹੈਗੀ?
ਮੇਰੀ ਪੈਂਹਠ ਤੋਂ ਟੱਪ ਗਈ ਆ, ਪੈਂਹਠ ਤੋਂ ਟੱਪ ਗਈ ਆ, ਸੱਤਰ ਕੇ ਲਗਭਗ।
ਤੇ ਜਿਸ ਤਰ੍ਹਾਂ ਕਿ ਅਸੀਂ ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਹੈ, ਤੇ ਦੇਖਿਆ ਜਾਵੇ ਤਾਂ ਬਹੁਤ ਹੀ ਮੁਸ਼ਕਿਲ ਹੈ ਇਹਨਾਂ ਦਾ ਰਹਿਣ ਸਹਿਣ ਦਾ, ਕਿ ਗੱਲ ਰਕਸ਼ੇ ਵਾਲਿਆਂ ਦਾ ਕਿੰਨਾ ਕੁ ਮੁਸ਼ਕਿਲ ਹੋ ਚੁੱਕਿਆ ਹੈ, ਕਿਉਂਕਿ ਦੇਖਿਆ ਜਾਵੇ ਟੈਕਨੋਲੋਜੀ ਜਿਹੜੀ ਕਿਤੇ ਨਾ ਕਿਤੇ ਵੱਧਦੀ ਜ਼ਰੂਰ ਹੈ, ਪਰ ਉਹਦੇ ਕੁਝ ਨੁਕਸਾਨ ਵੀ ਜ਼ਰੂਰ ਹੁੰਦੇ ਨੇ, ਕਿਉਂਕਿ ਦੇਖਿਆ ਜਾਵੇ ਈ ਰਿਕਸ਼ਾ ਜ਼ਰੂਰ ਆ ਚੁੱਕੇ ਨੇ, ਉਸ ਦੇ ਵਿੱਚ ਕੋਈ ਮਿਹਨਤ ਨਹੀਂ ਇੰਨੀ ਹੁੰਦੀ, ਦਿਨ ਦੀ ਜ਼ਰੂਰ ਮਿਹਨਤ ਹੁੰਦੀ, ਪਰ ਜੇ ਆਪਾਂ ਸਰੀਰਕ ਗੱਲ ਕਰੀਏ ਸਭ ਤੋਂ ਜ਼ਿਆਦਾ ਮਿਹਨਤ ਇਸ ਰਿਕਸ਼ਿਆਂ ਉੱਤੇ ਲੱਗਦੀ। ਤੁਸੀਂ ਦੇਖ ਸਕਦੇ ਹੋ ਤਿੰਨ ਟਾਇਰਾਂ ਵਾਲਾ ਇਹ ਜਿਹੜਾ ਰਿਕਸ਼ਾ ਹੈ, ਇਸ ਨੂੰ ਚਲਾਉਣ ਦੇ ਵਿੱਚ ਖਿੱਚਣ 'ਚ ਕਿੰਨੀ ਕੁ ਹੀ ਮਿਹਨਤ ਲੱਗਦੀ ਹੈ, ਕਿਉਂਕਿ ਲੱਤਾਂ ਦਾ ਪੂਰਾ ਜ਼ੋਰ ਲੱਗਦਾ ਹੈ। ਤੇ ਦੇਖਿਆ ਜਾਵੇ ਤਾਂ ਅ, ਪੂਰਾ ਸਰੀਰ ਦੀ ਗੱਲ ਕੀਤੀ ਜਾਵੇ ਤੇ ਇੱਕ ਜਿਸ ਤਰ੍ਹਾਂ ਕਿ ਅਸੀਂ ਬਾਪੂ ਜੀ ਉਹਨਾਂ ਨਾਲ ਗੱਲ ਕੀਤੀ ਹੈ ਕਿ ਮਿਹਨਤ ਲੱਗਦੀ ਹੈ, ਕਿਉਂਕਿ ਦੇਖਿਆ ਜਾਵੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਉਹ ਸਿਰਫ ਜਿੰਮਾਂ ਦੇ ਵਿੱਚ ਹੀ ਮਿਹਨਤ ਲਾਉਂਦੇ ਨੇ ਤੇ ਇੱਥੇ ਜਿਹੜੀ ਮਿਹਨਤ ਹੈ, ਇਹ ਅਸਲ ਜ਼ਿੰਦਗੀ ਦੀ ਮਿਹਨਤ ਹੈ, ਕਿਉਂਕਿ ਦੇਖਿਆ ਜਾਵੇ, ਗੱਲ ਵੀ ਕੀਤੀ ਹੈ, ਸਵਾਰੀਆਂ ਵੀ ਕਿਤੇ ਪੈਸੇ ਨਹੀਂ ਭਰਦੀਆਂ, ਕਿਉਂਕਿ ਹਰਮੰਦਰ ਸਾਹਿਬ ਦੀ ਪਹਿਲਾਂ ਗੱਲ ਕੀਤੀ ਜਾਵੇ ਤਾਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ, ਰਿਕਸ਼ਿਆਂ ਤੇ ਆਉਂਦੀਆਂ ਨੇ, ਤੇ ਜੇ ਅਸੀਂ ਇਹੋ ਜਿਹੇ ਰਿਕਸ਼ੇ ਵਾਲਿਆਂ ਨੂੰ ਜੇ ਅਸੀਂ ਵੀਹ ਤੀਹ ਰੁਪਏ ਦੇ ਹੀ ਦਈਏ ਤੇ ਇਹਨਾਂ ਦੇ ਵੀ ਕਿਤੇ ਘਰ ਚੱਲ ਸਕਦੇ ਨੇ, ਇਹਨਾਂ ਦੀ ਵੀ ਗੱਲਾਂ ਸੁਣ ਸਕਦੇ ਨੇ। ਤੇ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਲੋਕ ਇੱਥੇ ਆਉਂਦੇ ਨੇ, ਸ਼ਰਧਾਲੂ ਇੱਥੇ ਆਉਂਦੇ ਨੇ, ਉਹ ਇਹਨਾਂ ਬਜ਼ੁਰਗਾਂ ਦੀ, ਇਹਨਾਂ ਦੀ ਜ਼ਰੂਰ ਗੱਲ ਸੁਣਨਗੇ ਤੇ ਇਹਨਾਂ ਦੀ ਗੱਲ ਮੰਨਣਗੇ ਤੇ ਇਹਨਾਂ ਨੂੰ ਵੀ ਇਹ ਜਿਹੜਾ ਮੌਕਾ ਦੇਣਗੇ, ਕਿਉਂਕਿ ਈ ਰਿਕਸ਼ੇ ਵਾਲੇ ਕਿੱਥੇ ਵੱਧਦੇ ਜਾਂ ਸਰਕਾਰ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਇਹਨਾਂ ਬਾਰੇ ਵੀ ਕੁਛ ਸੋਚਿਆ ਜਾਵੇ। ਮੈਨੂੰ ਦਿਓ ਇਜਾਜ਼ਤ, ਵੰਸ਼ਦੀਪ ਸਿੰਘ ਕੰਵਲ ਦਾ ਸਿਟੀ ਹੈਡਲਾਈਨ ਅੰਮ੍ਰਿਤਸਰ।